ਇੱਥੇ ਇੱਥੇ ਜੇ ਆਹੀ ਝੜਦੀਆਂ ਹੁੰਦੀਆਂ ਅੰਬੀਆਂ ਜਦ ਆਪਾਂ ਲੈ ਕੇ ਜਾਂਦੇ ਹੁੰਦੇ ਆ ਮਈ ਚ।
ਆ ਤੇ ਹੁਣ ਜਦ ਹਨੇਰੀਆਂ ਆਉਂਦੀਆਂ ਨੇ ਤੇਰਾ ਭਾਈ ਲੈ ਗਿਆ ਚੂਪ ਕੇ, ਇੰਨਾ ਸੋਹਣਾ ਅਚਾਰ ਬਣਿਆ ਅੰਬ ਦਾ।
ਤੇ ਛੱਡ ਗਿਆ।
ਐਤਕੀ ਤਾਂ ਬੀਬੀ ਕਹਿੰਦੀ ਖਾਸਾ ਲੈ ਕੇ ਆਵਾਂਗੇ ਅਚਾਰ, ਕਹਿੰਦੀ ਬਹੁਤ ਵਧੀਆ ਅਚਾਰ ਬਣਿਆ ਆਪਣਾ, ਖਾਸਾ ਪਾਵਾਂਗੇ।
ਵਧੀਆ ਫਿਰ।
ਵਿੱਚ ਵਿੱਚ ਪਿੱਛੇ ਆ ਕੇ ਕੋਠੀਆਂ ਵੀ ਕਿੰਨੀਆਂ ਸੋਹਣੀਆਂ ਨੇ ਹਨਾ। ਕਿੱਥੇ ਬੈਠੀ?
ਆ ਬੈਠੇ ਸੀ ਕਹਿੰਦੀ ਤੁਹਾਡੀ।
ਸਤਿ ਸ਼੍ਰੀ ਅਕਾਲ, ਤੁਸੀਂ ਵੀ ਆ ਗਏ।
ਹਾਂ ਭੈਣਾ, ਚੱਪਲਾਂ ਕਹਾਂ ਕੱਢਦੇ, ਉਰੇ ਤਾਂ ਜਮਨ ਤੁਰਿਆ ਜਾਂਦਾ।
ਨਾ ਬਾਹਰ ਕੱਢਾ।
ਹਾਂ, ਹੋਰ ਰੋੜੀ ਕਰਕੇ ਜਮਨ ਤੁਰਿਆ ਜਾਂਦਾ, ਅਸੀਂ ਤਾਂ ਉਰੇ ਕੱਢ ਗਈਆਂ ਤੇ।
ਸਹੀ ਹੈ ਮਦਦ ਕਰ।
ਬਸ ਥੋੜਾ ਥੋੜਾ ਜਿਹਾ ਕਰ ਲੈਂਦੇ ਆ।
ਅੱਛਾ, ਦੂਰਾ ਕਰ ਲਾ।
ਬਸ।
ਚੱਪਲਾਂ ਕੱਢ ਦੇ।
ਹਾਂ ਜੀ, ਪਾ ਦੇ ਉੱਤੇ।
ਉੱਤੇ ਗੱਲ ਚੱਲਦੀ ਹੈ।
ਪਾਣੀ ਤਾਂ ਹੋਊਗਾ ਹੀ। ਮੈਂ ਕਹਿੰਦੀ ਉੱਥੋਂ ਭਰ ਰਹੇ ਨੇ ਪਾਣੀ, ਉਹ ਚੱਲ ਰਿਹਾ ਦੀਦੀ ਪੈਪ। ਹਾਂ, ਚੱਲ ਰਿਹਾ, ਚੱਲ ਰਿਹਾ।
ਫਿਰ ਨਾ ਹੁਣ ਪੰਜ ਮਿੰਟ ਚ ਕਹਿ ਹੋ ਜਾਂਦਾ।
ਅਸੀਂ ਤਾਂ ਜਦੇ ਆ ਗਈਆਂ, ਅਸੀਂ ਤਾਂ ਜਦੇ ਆ ਗਈਆਂ ਤੀਆਂ।
ਮੈਂ ਤਿਆਰ ਹੋ ਰਹੀ ਕੋਈ ਨਾ। ਚਲੋ।
ਆਉਂਦੇ ਹੁੰਦੇ ਵੀ ਪੁੱਛ ਕੇ ਆਏ ਆ, ਬੀਬੀ ਨੇ ਆਇਆ ਉਹਨੇ ਪਾਲ ਲੈ ਗਿਆ ਜਦੋਂ ਕਹਿੰਦਾ ਨਹਾ ਰਹੀਆਂ ਨੇ।
ਅਸੀਂ ਆ ਗਏ ਹੁਣ ਮੱਥਾ ਟੇਕ ਕੇ ਘਰੇ। ਬੀਬੜੀਆਂ ਦਾ ਘਰ ਸਾਹਮਣੇ ਆ ਗਿਆ, ਨੇੜੇ ਹੀ ਹੈ। ਤੁਸੀਂ ਕਹਿੰਦੇ ਹੁੰਦੇ ਬਹੁਤ ਦੂਰ ਆ, ਨੇੜੇ ਦੂਰ ਤਾਂ ਨਹੀਂ ਹੈ, ਨੇੜੇ ਹੀ ਹੈ ਜਮਾ ਹੀ। ਨਾਲੇ ਇੰਨੀ ਕੁ ਤੁਰ ਕੇ ਆਪਣੀ ਵਾਕ ਹੋ ਗਈ ਖਾਲੀ ਪੇਟ, ਉਹ ਤਾਂ ਆਪਾਂ ਜਾਂਦੀਆਂ ਨਹੀਂ ਨਾ। ਹੁਣ ਖਾਂਦੇ ਆ ਘਰ ਜਾ ਕੇ ਰੋਟੀ, ਭੁੱਖ ਬਹੁਤ ਲੱਗ ਰਹੀ ਹੈ, ਨੌ ਵੱਜ ਗਏ ਹੋਣੇ।
ਪੀਲੀ ਡਰੈਸ ਪਾਈ ਬੈਠਾ।
ਮੈਂ ਤਾਂ ਹੀ ਕਹਿ ਰਹੀ ਡਰੈਸ ਪਾਈ ਵੀ ਹੈ, ਫਿਰਦਾ ਉਰੀ ਹੈ।
ਬਾਗੀ। ਬਾਗੀ।
ਪਹੁੰਚ ਗਏ ਤੇ ਟਾਈਮ ਸਿਰ, ਟਾਈਮ ਸਿਰ ਪਹੁੰਚ ਗਏ। ਤੇ ਹੁਣ ਖਾਣ ਲੱਗੇ ਅਸੀਂ ਰੋਟੀ। ਅੱਜ ਦੀ ਸਾਡੀ ਸਿੰਪਲ ਰੋਟੀ, ਮੱਖਣੀ, ਅਚਾਰ, ਕਿਉਂਕਿ ਸਬਜ਼ੀ ਕੋਈ ਹੈ ਨਹੀਂ, ਤੇ ਆ ਲੱਸੀ, ਲੱਸੀ ਤੋਂ ਬਾਅਦ ਸਿੱਟ ਲਈ। ਹਾਂ, ਪਿਆਜ਼ ਪਿਆਜ਼ ਚੀਰ ਲਓ ਨਾ, ਬਹੁਤ ਜ਼ਿਆਦਾ ਲੱਗ ਰਹੀ ਹੈ ਮੈਨੂੰ, ਤਾਪ ਲੱਗ ਰਹੀ ਫਟਾਫਟ।
ਲੱਸੀ ਤਾਂ ਨਹੀਂ ਹੈਗੀ ਉਹ 'ਚ?
ਲੱਸੀ ਹੈਗੀ ਹੈ, ਲੱਸੀ ਤਾਜ਼ੀ ਕਰੀ ਅੱਜ, ਤਾਜ਼ੀ ਮੱਖਣੀ ਹੈ, ਮੱਖਣੀ ਅਚਾਰ ਤਾਂ ਹੀ ਤਾਂ ਮੱਖਣੀ ਜ਼ਿਆਦਾ ਨਾ, ਕੋਈ ਨਾ ਖਾ ਲਓ ਇੰਨੀ ਕੁ ਤਾਂ।
ਲੱਸੀ ਮੱਖਣੀ ਥੋੜੀ ਜ਼ਿਆਦਾ ਆ। ਚਲੋ ਲੱਸੀ ਲਿਆ ਦੋ।
ਬਸ ਰੋਟੀ ਹੁਣ ਖਾ ਲਈ ਸਾਰਿਆਂ ਨੇ।
ਲੈ ਲੈ ਕਟਾ ਲੈਣੀ।
ਕੀ? ਹਾਂ, ਮੈਂ ਉਹ ਚੋਂ ਇੱਕ ਕੱਢ ਲਿਆ ਤੇ ਮੈਨੂੰ ਲੱਗਦਾ ਦੋ ਵੱਡੇ ਵੱਡੇ ਤੇ ਉਹ
ਨਾ ਹੋਰ ਲੈਣਾ।
ਥੋੜਾ ਜਿਹਾ, ਹਾਂ ਦੇ ਦੋ ਫਿਰ, ਉਹ ਬੀਬੀ ਆ ਬੀਬੀ ਨੂੰ ਦੇ ਦੂੰਗੀ।
ਉਹ ਵੀ ਅੰਦਰ ਹੈ।
ਓਹੋ, ਕੁੰਡੀ ਦਾ ਪਨੀਰ ਦੇ ਉੱਪਰ ਲਈ ਵੀ ਹੈ ਨਾ,
ਆਹ ਲੱਕੜੀ ਧਰਿਆ।
ਲੱਕੜੀ ਦੇ।
ਹਾਂ।
ਮੈਂ ਕੁੱਟਣ ਲੱਗੀ ਆ ਹੁਣ ਚਟਨੀ ਅੰਬੀ ਦੀ। ਅੱਜ ਅਸੀਂ ਪਹਿਲਾਂ ਪਹਿਲੀ ਵਾਰ ਕੁੱਟਣ ਲੱਗੇ ਆ, ਮੇਰਾ ਮਤਲਬ ਵੀ ਆਹ ਗਰਮੀਆਂ ਦਾ ਪਹਿਲੀ ਵਾਰ। ਕੁੰਡੀ ਜਿਹੜੀ ਅੰਦਰ ਪਨੀਰ ਤੇ ਤੁਸੀਂ ਦੇਖਿਆ ਹੀ ਹੋਣਾ, ਪਨੀਰ ਤੇ ਧਰ ਕੇ ਆਏ ਆ। ਹੁਣ ਮੈਂ ਭੁੱਲ ਗਈ, ਦਿਮਾਗ ਚੋਂ ਨਿਕਲ ਗਈ, ਹੁਣ ਮੈਂ ਚੱਕ ਕੇ ਲੈ ਕੇ ਆਨੀ ਆ,
ਉਰੇ ਲੈ ਕੇ ਆਉਂਦਾ ਕਿਉਂਕਿ ਬਿਨਾਂ ਸਹਾਰੇ ਤੋਂ ਨਹੀਂ ਬਣਦਾ।
ਸੋਟਾ ਵੀ ਧੋ ਲਾ ਹਨਾ। ਬੀਬੀ ਚੀਰ ਰਹੀ ਹੈ ਗੱਠੇ ਕਿਉਂਕਿ ਪਨੀਰ ਦੀ ਸਬਜ਼ੀ ਬਣਾਉਣੀ ਹੈ। ਮਟਰ ਨਹੀਂ ਕਹਿ ਸਕਦੀ ਕਿਉਂਕਿ ਮਟਰ ਕੋਈ ਗਰਮੀਆਂ 'ਚ ਲੈ, ਗਰਮੀਆਂ 'ਚ ਮਟਰ ਕਿੱਥੇ ਮਿਲਦੇ ਨੇ ਨੇ ਹਨਾ।
ਦੋ ਸੌ ਰੁਪਏ ਕਿੱਲੋ ਨੇ।
ਚੱਲ ਬਾਰ ਬਾਰ ਕੀ ਕਹੀ ਜਾਈਏ, ਸਬਜ਼ੀਆਂ ਮਹਿੰਗੀਆਂ ਨੇ। ਬਸ ਪਨੀਰ ਹੀ ਬਣਾ, ਪਨੀਰ ਦੀ ਸਬਜ਼ੀ ਬਣਾਵਾਂਗੇ ਇਕੱਲੇ ਪਨੀਰ ਦੀ। ਅੱਗੇ ਵੀ ਕਈ ਵਾਰ ਪਨੀਰ ਬਣਾਇਆ, ਬਹੁਤ ਵਾਰ, ਬਹੁਤ ਸਵਾਦ ਬਣਦੀ ਹੈ। ਗ੍ਰੇਵੀ ਜੀ ਬਣਾ ਲੈ, ਟਮਾਟਰ ਔਰ ਗੱਠਿਆਂ ਦੀ ਗ੍ਰੇਵੀ, ਬਸ ਪਨੀਰ ਦੀ ਸਬਜ਼ੀ ਸ਼ਾਹੀ ਪਨੀਰ ਵਾਂਗੂ ਬਣ ਜਾਂਦੀ ਹੈ। ਮੈਂ ਹੈ ਪਤਲਾ ਤਾਰ।
ਪਤਲਾ ਵਿਲਕ ਤਾਰ।
ਮੈਂ ਕਿੱਦਣ ਦੀ ਕਹਿ ਰਹੀ ਤੀ ਅੰਬੀਆਂ ਲਿਆਓ, ਚਟਣੀ ਕੁੱਟਣੀ ਹੈ ਚਟਨੀ। ਮੈਨੂੰ ਅੰਬ ਦੀ ਬਹੁਤ ਪਸੰਦ ਆ, ਪੁਦੀਨੇ ਦੀ ਵੀ ਪਸੰਦ ਹੈ, ਪਰ ਜਦ ਅੰਬੀਆਂ ਲੱਗ ਜਾਣ ਨਾ ਫਿਰ ਐਂ ਜੀ ਕਰਦਾ ਵੀ ਅੰਬੀਆਂ ਦੀ ਖਾ ਲਓ। ਹੁਣ ਤਾਂ ਅੰਬੀਆਂ ਲੱਗਣ ਲੱਗ ਗਈਆਂ, ਅਚਾਰ ਜੋਗੀਆਂ ਵੀ ਬਸ ਹੁਣ ਤਾਂ ਅੰਬੀਆਂ ਹੋ ਗਈਆਂ ਹਨਾ ਬੀਬੀ।
ਹੋਰ
ਐਤਕੀ ਅਚਾਰ ਅਸੀਂ ਭਈ ਜ਼ਿਆਦਾ ਪਾਵਾਂਗੇ ਕਿਉਂਕਿ ਨਾ ਪਿਛਲੀ ਵਾਰ ਸਾਡਾ ਅਚਾਰ ਘੱਟ ਗਿਆ। ਅਚਾਰ ਬਹੁਤ ਵਧੀਆ ਬਣਿਆ ਤਾਂ, ਬਹੁਤ ਜ਼ਿਆਦਾ ਵਧੀਆ ਬਣਿਆ ਤਾਂ।
ਇੱਕ ਅੰਬੀ ਹੋਰ ਲਿਆਉਂਦੀ ਚਾਹੇ।
ਇੱਕ ਇੱਕ ਨਾਲ ਸਰ ਜੂਗਾ, ਖਾਸੀ ਵੱਡੀ ਆ, ਬੀਜ ਵੀ ਨਹੀਂ ਇੰਨਾ ਤਾਂ ਦੇ, ਫਿਰ ਖੱਟੀ ਜ਼ਿਆਦਾ ਹੋ ਜੂਗੀ।
ਹਾਂ, ਚੱਲ ਸਰ ਚੱਲ। ਹਾਂ, ਚੱਲ ਸਰ ਜੂਗਾ। ਚੱਲ ਰਹਿਣ ਦੇ ਫਿਰ।
ਨਾਲੇ
ਜਦ ਅੰਬ ਚੀਰਦੇ ਨਾ, ਕੱਚੀ ਅੰਬੀ ਚੀਰਦੇ ਆ, ਮੂੰਹ 'ਚ ਪਾਣੀ ਨਹੀਂ ਆਉਂਦਾ? ਕਿਹਦੇ ਕਿਹਦੇ ਆਂਦਾ ਕਮੈਂਟ ਕਰਕੇ ਦੱਸਿਓ। ਸਾਰਿਆਂ ਦੇ ਆਂਦਾ, ਮੇਰੇ ਤਾਂ ਆਂਦਾ, ਮੇਰੇ ਆਂਦਾ।
ਨਾ, ਮੇਰੇ ਤਾਂ ਆਇਆ ਨੀ ਕਦੇ।
ਅੰਬੀ ਨੂੰ ਦੇਖ ਦੇਖ ਕੇ ਮੂੰਹ 'ਚ ਪਾਣੀ ਖੱਟਾ ਖੱਟਾ ਨਹੀਂ, ਖੱਟਾ ਖੱਟਾ ਜੇ ਦੰਦ ਜੇ ਖੱਟੇ ਹੋਣ ਲੱਗ ਜਾਂਦੇ ਅੰਬੀ ਨੂੰ ਦੇਖ ਕੇ, ਮੈਨੂੰ ਪਤਾ ਨਹੀਂ ਕਾਤੇ।
ਵੀ ਹੁਣੇ ਖਾ ਲਾ।
ਜੇ ਮੈਂ ਵੀਡੀਓ 'ਚ ਵੀ ਕਿਸੇ ਦੀ 'ਚ ਵੀ ਦੇਖ ਲਾਂ, ਮੇਰੇ ਦੰਦ ਖੱਟੇ ਹੋ ਜਾਂਦੇ ਨੇ ਅੰਬੀ ਕੱਚੀ ਦੇਖ ਕੇ।
ਹਾਂ।
ਪਹਿਲਾਂ ਅੰਬੀ ਕੁੱਟ ਲਈਏ, ਮੱਖੀ ਆ ਰਹੀ ਹੈ, ਫਿਰ ਉਹਦੇ ਬਾਅਦ ਸਬਜ਼ੀ ਨੂੰ ਤੜਕਾ ਲਾਵਾਂਗੇ। ਹਜੇ ਚੁੱਲ੍ਹੇ ਤੇ ਧੁੱਪ ਆ। ਸਭ ਤੋਂ ਪਹਿਲਾਂ ਆਪਾਂ ਅੰਬੀ ਕੁੱਟਣੀ ਹੈ, ਫਿਰ ਪਿਆਜ਼ ਪਾਣੇ ਆ ਕਿਉਂਕਿ ਪਿਆਜ਼ ਆਪਣੇ ਛੱਡ ਜਾਂਦੇ ਨੇ ਪਾਣੀ। ਅੰਬੀ ਤੋਂ ਬਾਅਦ ਹੁਣ ਪਿਆਜ਼ ਪਾਤੇ, ਹੁਣ ਲਾਲ ਲਾਲ ਜੀ ਹੋਣ ਲੱਗ ਗਈ। ਫਿਰ ਜਦ ਲਾਲ ਮਿਰਚ ਪਾਉਣੀ ਹੈ ਫਿਰ ਬਿਲਕੁਲ ਲਾਲ ਹੋ ਜਾਣੀ। ਖੱਟੀ ਮਿੱਠੀ ਚਟਣੀ, ਫਿਰ ਐਂਡ 'ਚ ਪਾਵਾਂਗੇ ਚੀਨੀ ਕਿਉਂਕਿ ਚੀਨੀ ਵੀ ਪਾਣੀ ਛੱਡ ਜਾਂਦੀ ਹੈ। ਐ ਕਰ
ਨਾ ਥੋੜੀ ਆ।
ਯਾਰ ਮਟਰ ਪਨੀਰ ਨਾ।
ਕਿਉਂਕਿ ਅਸੀਂ ਤਾਂ ਚਟਣੀ ਵੀ ਖਾਂਦੇ ਆ ਉਹਦੇ ਵਾਂਗ, ਕਾਹਦੇ ਵਾਂਗ,
ਸਬਜ਼ੀ ਵਾਂਗ।
ਦਾਲ ਸਬਜ਼ੀ।
ਸਬਜ਼ੀ।
ਮੈਂ ਤਾਂ ਇੱਕਣ ਕਹਿ ਰਿਹਾ।
ਬਸ ਚੀਨੀ ਨਾ ਪਾਈ ਜ਼ਿਆਦੇ।
ਚੀਨੀ ਨਾ ਪਾ, ਸ਼ੱਕਰ ਹੁੰਦੀ ਆ।
ਖੱਟੀ ਮਿੱਠੀ ਹੋਊਗੀ। ਸ਼ੱਕਰ
ਹੋਰ।
ਨਾ ਚੱਲ ਚੀਨੀ ਯਾਰ ਸ਼ੱਕਰ ਇੱਕੋ।
ਨਾ ਚੀਨੀ, ਫਿਰ ਹੁਣ ਪਹਿਲਾਂ ਆਪਾਂ ਚੀਨੀ ਪਾਈ ਤੀ।
ਨਾ, ਮੈਂ ਤਾਂ ਇੱਕਣ ਕਹਿ ਰਿਹਾ, ਤੂੰ ਕਹਿ ਰਹੀ ਕਹਿੰਦੀ ਵੀ ਚਟਨੀ ਜਿਹੜੀ ਵੀ ਆਪਾਂ ਨੂੰ ਸਰ ਵੀ ਜਾਊਗਾ।
ਹੂੰ ਹੂੰ ਹੂੰ
ਜਿਹੜੀ ਪਨੀਰ ਦੀ ਦਾਲ ਬਣਾਈ ਵੀ ਆ।
ਸਬਜੀ।
ਹਾਂ, ਸਬਜ਼ੀ ਬਣਾਈ ਵੀ ਆ ਜਿਹੜੀ ਪਨੀਰ ਦੀ, ਉਹਨੂੰ ਦੇਖ ਕੇ ਚਟਨੀ ਕਿਸੇ ਨੇ ਖਾਣੀ ਵੀ ਨਹੀਂ ਹੈਗੀ ਫਿਰ।
ਹੂੰ ਕਿਉਂ ਨਹੀਂ ਖਾਣੀ? ਮੈਂ ਤਾਂ ਖਾਊਂਗੀ। ਯੂਵੀ ਵੀ ਚਟਨੀ ਖਾਊਗਾ।
ਹੁਣ ਲਾਲ ਲਾਲ ਜੀ ਬਣ ਜੂਗੀ। ਲਾਲ ਲਾਲ ਤਾਂ ਪਹਿਲਾਂ ਹੀ ਬਣ ਗਈ ਤੀ ਇਹ। ਮਿਰਚ ਜ਼ਿਆਦਾ ਤੇ ਨਹੀਂ ਬੀਬੀ, ਠੀਕ ਤੀ ਹੈ ਨਾ?
ਦੇਖੋ ਮੈਂ
ਮੈਂ ਆ ਗਈ ਬਾਹਰ ਹੁਣ ਸਬਜ਼ੀ ਧਰਨ, ਕਿਉਂਕਿ ਚਟਨੀ ਕੁੱਟ ਕੇ ਨਾ ਪਹਿਲਾਂ ਮੈਂ ਅੰਦਰ ਵਗ ਗਈ ਤੀ, ਗਰਮੀ ਬਹੁਤ ਜ਼ਿਆਦਾ ਪੈ ਤੀ, ਦੋ ਘੜੀ ਹਵਾ ਵੀ ਇਹਨੇ ਹਵਾ ਲੈ ਆਨੇ ਆ, ਤਾਂ ਕਰਕੇ ਹੁਣ ਫੇਰ ਆ ਗਈ ਦੁਬਾਰਾ ਬਾਹਰ। ਹੁਣ ਸਾਢੇ ਚਾਰ ਦਾ ਟਾਈਮ ਹੋ ਰਿਹਾ ਏ। ਅੱਗੇ ਤਾਂ ਅਸੀਂ ਪੰਜ ਵਜੇ ਧਰ ਲੈਂਦੇ ਹਾਂ, ਊਂ ਤਾਂ ਕਈ ਵਾਰ ਫਿਰ ਐਵੇਂ ਆ ਵੀ ਕੱਲੀ ਕਰਕੇ ਸਾਢੇ ਚਾਰ ਸਾਜਰੇ ਹੀ ਧਰ ਲੈਂਦੇ ਆ, ਯਾਨੀ ਕਿ ਐ ਵੀ ਹੌਲੀ ਹੌਲੀ ਕੰਮ ਨਿਬੜਦਾ ਏ। ਫਿਰ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਕੱਲ੍ਹ ਤੋਂ ਪਤਾ ਲੱਗਣ ਲੱਗ ਗਿਆ ਵੀ ਗਰਮੀ ਕਿੰਨੀ ਹੋ ਰਹੀ ਹੈ। ਅੱਜ ਤਾਂ ਪਿਆਜ਼ ਆਪਣੇ ਐਨ ਚੰਗੀ ਤਰ੍ਹਾਂ ਭੁੰਨ ਹੋ ਗਏ ਤੇ ਆਹ ਹੁਣ ਇੱਕ ਕੌਲਾ ਜਿਹੜਾ ਟਮਾਟਰਾਂ ਦਾ ਇਹ ਮੈਂ ਵਿੱਚ ਸੁੱਟ ਕੇ ਹੁਣ ਇਹਨਾਂ ਨੂੰ ਟਮਾਟਰਾਂ ਨੂੰ ਰਝਾਉਣਾ ਆਪਾਂ ਚੰਗੀ ਤਰ੍ਹਾਂ। ਬਸ ਉਹਦੇ ਬਾਅਦ ਪਾ ਦੇਣਾ ਹਾਂ ਲੂਣ ਮਿਰਚ ਮਸਾਲਾ, ਜਿਹੜਾ ਕਿ ਮੈਂ ਅੰਦਰ ਤੇ ਇਕੱਠਾ ਹੀ ਪਾ ਲਿਆ ਸੀ, ਕਿਉਂਕਿ ਬਾਰ-ਬਾਰ ਅੰਦਰ ਜਾਣ ਨਾਲੋਂ ਬਾਹਰ ਹੀ ਸਮਾਨ ਇਕੱਠਾ ਲਿਆਂਦੇ ਹੁੰਦੇ ਆ। ਬਸ ਫਿਰ ਇਹਨੂੰ ਇਹਦੇ 'ਚ ਫੇਰ ਜ਼ਿਆਦਾ ਰਿੱਝ ਜਾਣਗੇ ਟਮਾਟਰ, ਫਿਰ ਗ੍ਰਾਈਂਡਰ ਫੇਰ ਦੇਣਾ ਆਪਾਂ, ਜਿਹੜਾ ਸਾਗ ਕੁੱਟਣੀ ਮਸ਼ੀਨ ਆ ਉਹ ਫੇਰ ਦੇਣੀ। ਫਿਰ ਐਨ ਦੇਖਿਓ ਐਨ ਬੜਾ ਬੜਾ ਸੋਹਣਾ ਮਸਾਲਾ ਹੋ ਜਾਂਦਾ ਏ। ਕਿਉਂਕਿ ਨਾ ਜੇ ਇਕੱਲੇ ਪਨੀਰ ਦੀ ਸਬਜ਼ੀ ਬਣਾਉਣੀ ਹੋਵੇ, ਜੇ ਚਾਰ ਪੰਜ ਇੱਧਰ ਜੇ ਚਾਰ ਪੰਜ ਪਿਆਜ਼ ਹੋਣ ਤਾਂ ਟਮਾਟਰ ਨਾ ਛੇ ਸੱਤ ਹੋਣੇ ਚਾਹੀਦੇ ਆ, ਜੇ ਪੰਜ ਟਮ ਪਿਆਜ਼ ਤਾਂ ਟਮਾਟਰ ਸੱਤ, ਕਿਉਂਕਿ ਸਬਜ਼ੀ ਫੇਰ ਬਹੁਤ ਵਧੀਆ ਬਣਦੀ ਹੈ। ਫਿਰ ਬਾਅਦ ਚ ਕਸੂਰੀ ਮੇਥੀ, ਜਮਾਂ ਹੀ ਵਿਆਹ ਰੈਸਟੋਰੈਂਟ ਵਾਲਾ ਫਲੇਵਰ ਆਊਗਾ। ਕੁਛ ਵੀ ਹੋਰ ਕਰਨ ਦੀ ਲੋੜ ਨਹੀਂ, ਚਾਹੇ ਮਸਾਲਾ ਕੋਈ ਵੀ ਨਾ ਪਾਓ, ਕਸੂਰੀ ਮੇਥੀ ਪਾ ਲਓ, ਜੇ ਬਸ ਟਮਾਟਰ ਵੱਧ ਪਾ ਲਓ, ਪਿਆਜ਼ ਜੇ ਚਾਰ ਹੈ ਤਾਂ ਟਮਾਟਰ ਛੇ ਪਾ ਲਓ, ਬਸ ਐਦਾਂ ਕਰਕੇ ਨਾ ਗ੍ਰੇਵੀ ਬਹੁਤ ਸੋਹਣੀ ਬਣਦੀ ਆ। ਸਾਰਾ ਕੁਝ ਚੰਗੀ ਤਰ੍ਹਾਂ ਐਨ ਹੋ ਗਿਆ ਉਹ, ਹੁਣ ਮੈਂ ਐਨ ਰਿੱਝ ਗਿਆ। ਹੁਣ ਇਹਨੂੰ ਮੈਂ ਫੇਰਦੀ ਹਾਂ ਵਿੱਚ ਸਾਗ ਘੋਟਣੀ ਮਸ਼ੀਨ। ਤੇ ਆਹ ਦੇਖੋ ਇੱਧਰ ਆਪਣਾ ਪਨੀਰ ਵੀ ਨੇੜੇ ਕਰਕੇ ਦਿਖਾਇਆ, ਆਹ ਆਪਣਾ ਪਰੀਮ ਪਨੀਰ ਵੀ ਜੰਮ ਗਿਆ, ਕਿੰਨੀ ਸੋਹਣੀ ਟੁਕੜੀਆਂ 'ਚ ਕੱਟਿਆ ਏ। ਤੇ ਮੈਂ ਨਾ ਜਦੋਂ ਵੀਡੀਓ ਪਨੀਰ ਦੀ ਬਣਾ ਰਹੀ ਤੀ, ਜਦ ਅਸੀਂ ਪਨੀਰ ਫਾੜਿਆ ਤਾਂ ਉਹਦੇ ਵਿੱਚ ਨਾ ਮੇਰੀ ਆਵਾਜ਼ ਨਹੀਂ ਆਈ ਹੈਗੀ। ਮੈਂ ਉਹਦੇ ਵਿੱਚ ਐਂ ਦੱਸ ਰਹੀ ਤੀ ਵੀ ਜੇ ਆਪਾਂ ਵਧੀਆ ਪਨੀਰ ਵੀ ਐਦਾਂ ਟੁਕੜੀਆਂ ਵਾਲਾ ਜਿਵੇਂ ਹੋਟਲਾਂ 'ਚ ਮਿਲਦਾ, ਦੁਕਾਨਾਂ 'ਚ ਮਿਲਦਾ, ਵੀ ਆਪਾਂ ਕਿਵੇਂ ਜਮਾ ਸਕਦੇ ਹਾਂ। ਮੈਂ ਉਹ ਦੱਸ ਰਹੀ ਤੀ ਵੀ ਕੋਈ ਪਨੀਰ ਉਹ ਕੱਢ ਕੇ ਪਾਉਣੇ 'ਚ ਆਪਾਂ ਕੋਈ ਭਾਰੀ ਜਮਾਂ ਹੀ ਜਿਵੇਂ ਇੱਟ, ਇਹ ਕੁੰਡੀ ਸਾਡੀ ਦੋ ਇੱਟਾਂ ਦੇ ਬਰਾਬਰ ਹੈ, ਇੰਨੀ ਭਾਰੀ ਹੈ, ਤਾਂ ਕਰਕੇ ਅਸੀਂ ਕੁੰਡੀ ਰੱਖ ਦਿੰਦੇ ਹਾਂ ਉੱਪਰ। ਮਤਲਬ ਦੋ ਇੱਟਾਂ ਰੱਖੋ ਨਾ ਵੀ ਐਨ ਪਨੀਰ ਬੜਾ ਵਧੀਆ ਐਨ ਟੁਕੜੀਆਂ ਵਾਂਗ ਜੰਮੂਗਾ। ਵੀ ਜਿੰਨੀ ਹੋ ਸਕੇ ਉਨੀ ਭਾਰੀ ਚੀਜ਼ ਰੱਖੇ।
ਇਹ ਤਾਂ ਪਨੀਰ ਮੁੱਲ ਦੇ ਮਰ ਵੀ ਬਣ ਗਿਆ ਹਨਾ।
ਹੋਰ ਟੁਕੜੀਆਂ ਵਾਲਾ ਜੰਮ ਗਿਆ। ਮੈਂ ਆਵਾਜ਼ ਨਹੀਂ ਆਈ ਤਾਂ ਕਰਕੇ ਮੈਂ ਪਹਿਲਾਂ ਆਹੀ ਗੱਲ।
ਹੂੰ।
ਦੇਖੋ ਐਨ ਬਣਾਤੀ ਮੈਂ ਗ੍ਰੇਵੀ ਪੀਸ ਪੀਸ ਕੇ, ਤੁਸੀਂ ਵੀ ਏਦਾਂ ਹੀ ਪੀਸ ਪੀਸ ਕੇ ਇਹਨੂੰ ਐਨ ਕਰ ਦਿਓ ਮਲਾਈ ਵਰਗਾ। ਤੇ ਹੁਣ ਪਨੀਰ ਦੀ ਕੌਲੀ ਮੈਂ ਸਿੱਟ ਦੇਣੀ ਵਿੱਚ।
ਹੁਣ ਇਹਦੇ ਵਿੱਚ ਐ ਨਾ ਸਮਝੋ ਪਾਣੀ ਨਹੀਂ ਪਊਗਾ, ਪਾਣੀ ਪਊਗਾ, ਥੋੜਾ ਜਿਹਾ ਦੁੱਧ ਪਾਉਂਗੀ, ਫਿਰ ਦੇਖਿਓ ਕਿੰਨਾ ਸਵਾਦ ਬਣੂਗੀ ਸਬਜ਼ੀ। ਲਓ ਜੀ, ਹੁਣ ਮੈਂ ਖਾਣ ਲੱਗੀ ਰੋਟੀ। ਸਭ ਤੋਂ ਪਹਿਲਾਂ ਇਹ ਅੰਬ ਦੀ ਚਟਨੀ, ਅੰਬ ਦੀ ਹੋ ਗਈ, ਪੁਦੀਨੇ ਦੀ ਹੋ ਗਈ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਥੋੜੀ ਜਿਹੀ ਧਰੂੰਗੀ ਤਾਂ ਕਿ ਸਾਰਿਆਂ ਨੂੰ ਆ ਜਾਵੇ, ਕਿਉਂਕਿ ਅੱਜ ਥੋੜੀ ਜਿਹੀ ਕੁੱਟ ਹੋਈ ਹੈ। ਕੋਈ ਗੱਲ ਨਹੀਂ, ਕੱਲ੍ਹ ਨੂੰ ਜ਼ਿਆਦਾ ਕੁੱਟ ਲਾਂਗੇ, ਕੱਲ੍ਹ ਨੂੰ ਫੇਰ ਕੁੱਟ ਲਾਂਗੇ। ਪਰ ਤੁਹਾਨੂੰ ਦਿਖਾਉਂਦੇ ਨਹੀਂ, ਫਿਰ ਤੁਸੀਂ ਕਹੋਗੇ ਵੀ ਤੁਸੀਂ ਰੋਜ਼ ਹੀ ਅੰਬ ਦੀ ਚਟਨੀ ਕੁੱਟੀ ਜਾਂਦੇ ਆ। ਹੁਣ ਗਰਮੀ ਗਰਮੀ ਦੇਖੋ ਆਹੀ ਚੱਲੀ ਜਾਣਾ ਹਨਾ। ਆਪਾਂ ਚਟਣੀਆਂ ਵਗੈਰਾ ਵੀ ਕੁੱਟਦੇ ਹੀ ਆ ਹਨਾ ਰੋਜ਼ ਡੇਲੀ, ਕਿਉਂਕਿ ਗਰਮੀਆਂ ਦੇ ਸੀਜ਼ਨ 'ਚ ਬਹੁਤ ਵਧੀਆ ਲੱਗਦੀਆਂ। ਤੇ ਦੇਖੋ ਪਨੀਰ ਦੀ ਸਬਜ਼ੀ ਸਾਡੀ ਬਹੁਤ ਸਵਾਦ ਬਣੀ ਹੈ, ਬਹੁਤ ਜ਼ਿਆਦਾ ਮੈਂ ਖਾਈ ਤੀ, ਤਾਂ ਕਰਕੇ ਹੁਣ ਇਹ ਨਾ ਸੋਚਿਓ ਵੀ ਮੈਨੂੰ ਕਿਵੇਂ ਪਤਾ ਲੱਗਿਆ, ਕਿਉਂਕਿ ਮੈਂ ਪਹਿਲਾਂ ਛਕ ਲਈ, ਬਹੁਤ ਸਵਾਦ ਬਣੀ ਆ। ਬਸ ਹੁਣ ਮੈਂ ਖਾਣੀ ਹੈ ਰੋਟੀ, ਸਾਰੇ ਖਾ ਲੈਣਗੇ। ਸਭ ਤੋਂ ਪਹਿਲਾਂ ਮੈਂ ਉੱਤੋਂ ਪਾ ਲਿਆ ਮੈਂ ਹੁਣ ਦੇਸੀ ਘੀ। ਆ ਦੇਖੋ, ਦੇ ਦੇਸੀ ਘੀ ਦੀ ਨਾ ਪਹਿਲਾਂ ਮੈਨੂੰ ਬਹੁਤ ਆਦਤ ਪੈ ਗਈ ਸੀਗੀ, ਪਰ ਮੈਂ ਹੁਣ ਨਾ ਛੱਡਤਾ ਜਦ ਮੈਨੂੰ ਵਿੱਚ ਨੂੰ ਮੋਟਾਪਾ ਜਾਣ ਲੱਗ ਗਿਆ ਸੀ। ਮੈਂ ਰੋਜ਼ ਸਬਜ਼ੀ 'ਚ ਪਾ ਪਾ ਖਾਂਦੀ ਤੀ, ਹੁਣ ਮੈਂ ਬੰਦ ਕਰਤਾ। ਅੱਜ ਮੇਰੀ ਫੇਵਰੇਟ ਸਬਜ਼ੀ ਹੈ, ਕਿਉਂਕਿ ਪਨੀਰ ਹੈ ਨਾ ਜਿਹੜੀ, ਉਹ ਮੇਰੀ ਫੇਵਰੇਟ ਸਬਜ਼ੀ ਹੈ। ਪਹਿਲਾਂ ਜੀ ਤੁਹਾਨੂੰ ਦੱਸ ਰਹੀ ਤੀ ਮੈਂ ਵੀ ਮੇਰੇ ਨਾ ਦੇਸੀ ਘੀ ਖਾਣ ਨਾਲ ਸੱਚੀ ਬਹੁਤ ਮੋਟਾਪਾ ਆ ਗਿਆ। ਤਾਂ ਪਹਿਲਾਂ ਮੈਂ ਸੋਚਦੀ ਹੁੰਦੀ ਤੀ ਵੀ ਘੀ ਦੇਸੀ ਘੀ ਖਾਣ ਨਾਲ ਮੋਟਾਪਾ ਨਹੀਂ ਆਉਂਦਾ ਹੈਗਾ। ਮੈਂ ਖਾਈ ਜਾਂਦੀ ਤੀ ਰੋਜ਼, ਕਿਉਂਕਿ ਮੈਨੂੰ ਵਧੀਆ ਲੱਗਦਾ, ਤਾਂ ਮੈਂ ਉਹਦੇ ਬਿਨਾਂ ਨਾ ਰੋਟੀ ਨਹੀਂ ਖਾਂਦੀ ਹੁੰਦੀ ਤੀ, ਦੇਸੀ ਘੀ ਬਿਨਾਂ ਵਿੱਚ ਪਾਏ ਵੀ ਨਾ ਕੋਈ ਵੀ ਸਬਜ਼ੀ ਹੋਵੇ ਚਾਹੇ, ਮੈਨੂੰ ਆਦਤ ਜੀ ਲੱਗ ਗਈ ਤੀ, ਮਸਾਂ ਹਟਾਈ ਹੈ ਹੁਣ ਆਦਤ। ਪਰ ਹੁਣ ਪਨੀਰ ਦੀ ਸਬਜ਼ੀ ਮੈਨੂੰ ਬਹੁਤ ਪਸੰਦ ਹੈ। ਕੜੀ ਹਰ ਪਨੀਰ ਦੀ ਸਬਜ਼ੀ 'ਚ ਤਾਂ ਮੈਂ ਦੇਸੀ ਘੀ ਪਾਏ ਬਿਨਾਂ ਰਹਿ ਨਹੀਂ ਸਕਦੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਰਾਤ ਹੋ ਨਾ ਸੋਰੀ ਰਾਤ ਚਲੇ ਗਈ, ਸਵੇਰ ਹੋ ਗਈ, ਇਸ ਲਈ ਸਾਰਿਆਂ ਨੂੰ ਦੁਬਾਰਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਇੱਕ ਨਾ ਮੈਂ ਹੁਣ ਬਸ ਜਿਹੜੇ ਕਮੈਂਟ ਆਉਂਦੇ ਨੇ ਥੋੜ੍ਹਾ ਜਿਹਾ ਉਹਨਾਂ ਦਾ ਉਹੀ ਰਿਪਲਾਈ ਕਰਨਾ ਹੈ। ਤੇ ਇੱਕ ਭੈਣ ਦਾ ਕਮੈਂਟ ਮੈਨੂੰ ਆਇਆ ਸੀਗਾ ਆਈਸਕ੍ਰੀਮ ਬਾਰੇ। ਉਹਨਾਂ ਨੇ ਦੋ ਤਿੰਨ ਵਾਰ ਕਿਹਾ ਸਾਨੂੰ ਆਈਸਕ੍ਰੀਮ ਦੱਸੋ ਵੀ ਕਿਵੇਂ ਬਣਦੀ ਹੈ। ਆਈਸਕ੍ਰੀਮ ਮੈਂ ਦੁਬਾਰਾ ਅਜੇ ਬਣਾਈ ਨਹੀਂ ਹੈਗੀ, ਇਸ ਕਰਕੇ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਨਹੀਂ ਸਕੀ ਵੀ ਫਿਰ ਜਦ ਮੈਂ ਬਣਾਉਂਗੀ ਵੀਡੀਓ ਵੀ ਜਦੇ ਬਣਾਉਂਗੀ ਹੈ ਨਾ। ਇਸ ਕਰਕੇ ਮੈਂ ਤੁਹਾਨੂੰ ਐਵੇਂ ਹੀ ਦੱਸ ਦਿੰਦੀ ਹਾਂ ਵੀ ਮੈਂ ਕਿਵੇਂ ਬਣਾਈ ਸੀਗੀ। ਕੁਝ ਔਖਾ ਨਹੀਂ ਹੈਗਾ, ਆਸਾਨ ਹੀ ਆ। ਮਤਲਬ ਆਪਾਂ ਜਿਵੇਂ ਕਿੱਲੋ ਕੁ ਮੈਂ ਦੁੱਧ ਲਿਆ ਸੀਗਾ, ਵੀ ਉਹ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਲੈਣਾ ਲੈ ਸਕਦੇ ਹੋ। ਕਿੱਲੋ ਦੁੱਧ ਲਿਆ ਸੀਗਾ, ਕਿੱਲੋ ਦੁੱਧ ਵਿੱਚ ਮੈਂ ਚਾਰ ਕਸਟਰਡ, ਇੰਨੇ ਕੁ ਦੁੱਧ 'ਚ, ਠੰਡੇ ਦੁੱਧ 'ਚ ਮੈਂ ਕਸਟਰਡ ਘੋਲਿਆ ਸੀਗਾ।
ਇੱਕ ਕਿੱਲੋ ਦੁੱਧ 'ਚ ਚਾਰ ਚਮਚੇ ਕਸਟਰਡ ਦੇ। ਤੇ ਉਹ ਪਹਿਲਾਂ ਦੁੱਧ ਨੂੰ ਉਬਾਲੀ ਦਿੱਤੀ ਸੀਗੀ, ਫਿਰ ਉਹਦੇ ਬਾਅਦ ਠੰਡਾ ਦੁੱਧ 'ਚ ਜਿਹੜਾ ਮੈਂ ਕਸਟਰਡ ਘੋਲਿਆ, ਫਿਰ ਉਹ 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 ਉਬਾਲੇ ਹੋਏ ਦੁੱਧ 'ਚ ਮਿਲਾ ਕੇ ਫਟਾਫਟ ਬਸ ਉਹਨੂੰ ਆਪਾਂ ਕੜਛੀ ਫੇਰੀ ਜਾਣੀ ਤਾਂ ਕਿ ਉਹ ਥੱਲੇ ਨਾ ਲੱਗੇ, ਕਿਉਂਕਿ ਜਿਹੜਾ ਆਪਣਾ ਕਸਟਰਡ ਹੁੰਦਾ ਉਹ ਗਾੜਾ ਹੋ ਕੇ ਥੱਲੇ ਲੱਗੀ ਜਾਂਦਾ ਏ। ਨਾਲ ਦੀ ਨਾਲ ਆਪਾਂ ਬਸ ਗੈਸ ਬੰਦ ਕਰਕੇ ਉਹਨੂੰ ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ, ਤਾਂ ਕਿ ਜਦ ਉਹ ਐਨ ਵਧੀਆ ਐਨ ਘੁਲ ਘੁਲ ਜੇ ਮਿਕਸ ਹੋ ਗਏ ਤਾਂ ਫਿਰ ਆਪਾਂ ਗੈਸ ਬਾਲ ਲਓ, ਥੋੜ੍ਹੀ ਗੈਸ ਘੱਟ ਕਰ ਲਓ। ਗੈਸ ਘੱਟ 'ਤੇ ਉਹਨੂੰ ਹਲਕਾ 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 ਵੀ ਪੰਜ ਛੇ ਮਿੰਟ ਆਪਾਂ ਚੰਗੀ ਤਰ੍ਹਾਂ ਰਝਾਈ ਜਾਓ, ਵੀ ਐਨ ਚੰਗੀ ਤਰ੍ਹਾਂ ਪਕਾਈ ਜਾਓ ਉਹਨੂੰ ਕਸਟਰਡ ਨੂੰ। ਅਤੇ ਫਿਰ ਉਹ ਤੋਂ ਬਾਅਦ ਉਹਨੂੰ ਆਪਾਂ ਠੰਡਾ ਹੋਣਾ ਰੱਖ ਦਿਓ। ਪਰ ਠੰਡਾ ਹੋਣੇ ਤੋਂ ਬਾਅਦ ਫਿਰ ਉਹ ਆਪਾਂ ਜਦ ਠੰਡਾ ਹੁੰਦਾ ਨਾ ਪੱਖੇ ਥੱਲੇ, ਫਿਰ ਉਹਦੀਆਂ ਨਾ ਥੋੜ੍ਹੀ ਜਿਹੀਆਂ ਕਸਟਰਡ ਦੀਆਂ ਗੱਠਾਂ ਵੀ ਆਪਾਂ ਦੇਖਦੇ ਹਾਂ ਕਸਟਰਡ ਦੀਆਂ ਜੰਮਦੀਆਂ ਹੁੰਦੀਆਂ ਨੇ। ਫਿਰ ਕਸ ਮਤਲਬ ਜਦੋਂ ਠੰਡਾ ਹੋ ਕੇ ਉਹਦੀਆਂ ਗੱਠਾਂ ਜੰਮ ਜਾਂਦੀਆਂ ਨੇ, ਠੰਡਾ ਹੋ ਜਾਂਦਾ ਹੈ, ਫਿਰ ਆਪਾਂ ਉਹਦੇ ਵਿੱਚ ਜੇ ਤੁਹਾਡੇ ਕੋਲ ਗ੍ਰਾਈਂਡਰ ਵਗੈਰਾ ਹੈ, ਸਾਗ ਘੋਟਣੀ ਮਸ਼ੀਨ ਹੁੰਦੀ ਹੈ, ਮੈਂ ਤਾਂ ਸਾਗ ਘੋਟਣੀ ਮਸ਼ੀਨ ਹੈ ਫੇਰੀ ਫੇਰੀ ਸੀਗੀ। ਜੇ ਮਿਕਸੀ ਹੈਗੀ ਤਾਂ ਮਿਕਸੀ ਮਿਕਸੀ ਨਾਲੋਂ ਤਾਂ ਵੈਸੇ ਸਾਗ ਘੋਟਣੀ ਮਸ਼ੀਨ ਹੈ ਠੀਕ ਹੈ, ਜਿਹੜੀ ਅੱਜ ਕੱਲ੍ਹ ਸਾਰਿਆਂ ਕੋਲ ਹੀ ਹੁੰਦੀ ਆ, ਉਹ ਵਾਲੀ ਫੇਰ ਦਿਓ, ਫਿਰ ਉਹ ਐਨ ਮਲਾਈ ਵਰਗਾ ਹੋ ਜਾਊਗਾ ਬਿਲਕੁਲ। ਫਿਰ ਆਪਾਂ ਜਿਹਦੇ ਵਿੱਚ ਆਪਾਂ ਆਈਸਕ੍ਰੀਮ ਜਮਾਉਂਦੇ ਹਾਂ, ਕੋਈ ਵੀ ਭਾਂਡਾ ਲੈ ਲਓ, ਸਟੀਲ ਦਾ ਲੈ ਲਓ, ਕੋਈ ਵੀ ਲੈ ਲਓ, ਚਾਹੇ ਬਰਫ਼ ਵਾਲਾ ਕੌਲਾ ਲੈ ਲਓ, ਉਹਦੇ ਵਿੱਚ ਪਾ ਕੇ ਬਸ ਆਪਣੀ ਸਾਰੀ ਤੁਹਾਨੂੰ ਪਤਾ ਫਿਰ ਰਾਤ ਰਾਤ 'ਚ ਵਧੀਆ ਜੰਮ ਜਾਂਦੀ ਹੈ। ਅਗਲੇ ਦਿਨ ਫਿਰ ਸਵੇਰੇ ਜੇ ਕੋਈ ਵੀ ਡਰਾਈ ਫਰੂਟ ਪਾਣੇ ਆ, ਡਰਾਈ ਫਰੂਟ ਪਾਓ। ਮੈਂ ਸਿੰਪਲ ਨੋਰਮਲੀ ਜਮਾਈ ਤੀ ਵੀ ਕੋਈ ਡਰਾਈ ਫਰੂਟ ਨਹੀਂ ਪਾਇਆ ਸੀਗਾ, ਡਰਾਈ ਫਰੂਟ ਬਾਅਦ 'ਚ ਪਾ ਕੇ ਦਏ ਸੀਗੇ ਸਾਰਿਆਂ ਨੂੰ। ਅਤੇ ਆਪ ਦੂਜੇ ਦਿਨ ਖਾਓਗੇ ਤਾਂ ਬੜੀ ਟੇਸਟੀ ਮਲਾਈ ਵਰਗੀ, ਬਿਲਕੁਲ ਮਲਾਈ ਵਰਗੀ। ਚਾਹੋ ਤਾਂ ਤੁਸੀਂ ਉਹਦੇ ਵਿੱਚ ਮਤਲਬ ਦੋ ਤਿੰਨ ਚਮਚੇ ਮਲਾਈ ਦੇ ਵੀ ਪਾ ਸਕਦੇ ਹੋ, ਪਰ ਮੈਂ ਕੋਈ ਮਲਾਈ ਨਹੀਂ ਪਾਈ ਹੈਗੀ। ਮਤਲਬ ਮੈਂ ਸਿਰਫ ਮਤਲਬ ਵੀ ਜੇ ਬਾਜ਼ਾਰ ਵਾਲੀ ਆਈਸਕ੍ਰੀਮ ਵਰਗੀ ਬਣਾਉਣੀ ਹੁੰਦੀ ਆ, ਉਹ ਤਾਂ ਆਪਾਂ ਨੂੰ ਪਤਾ ਹੈ ਵੀ ਜਿਹੜੀ ਮੁੱਲ ਦੀ ਕਰੀਮ ਹੁੰਦੀ ਆ ਆਪਾਂ ਨੂੰ ਉਹ ਲੈਣੀ ਪੈਂਦੀ ਆ, ਕਰੀਮ ਦੀ ਬਣਦੀ ਹੈ। ਫਿਰ ਉਹ ਤਾਂ ਮਤਲਬ ਕਰੀਮ ਫੈਂਟਣੀ ਤਾਂ ਬਹੁਤ ਮਤਲਬ ਵੀ ਇੱਕ ਉਹ ਹੈ ਵੀ ਕਰੀਮ ਮਤਲਬ ਕਰੀਮ ਫੈਂਟੀ ਨਹੀਂ ਹਰੇਕ ਤੋਂ ਵੀ ਬਣਦੀ ਘਰੇ। ਅਤੇ ਜੇ ਆਪਾਂ ਬ- ਮਤਲਬ ਕਰੀਮ ਬਣੀ ਬਣਾਈ ਵੀ ਮਿਲ ਜਾਂਦੀ ਹੈ, ਜਿਹੜੀ ਆਪਾਂ ਕੇਕ 'ਤੇ ਲਗਾਉਂਦੇ ਹਾਂ ਉਹ ਕਰੀਮ ਬਣੀ ਬਣਾਈ ਵੀ ਮਿਲ ਜਾਂਦੀ ਹੁੰਦੀ ਆ। ਅਤੇ ਦੂਜਾ ਇੱਕ ਦਾ ਕਮੈਂਟ ਆਇਆ ਸੀਗਾ, ਤੁਸੀਂ ਮੇਕਅਪ ਕਿਉਂ ਨਹੀਂ ਕਰਦੇ? ਹਾਂ, ਇਹ ਸ਼ਾਇਦ ਗੁਰਪ੍ਰੀਤ I D ਤੋਂ, ਤੁਸੀਂ ਮੇਕਅਪ ਕਿਉਂ ਨਹੀਂ ਕਰਦੇ ਦੀਦੀ? ਉਹਨਾਂ ਦਾ ਬਹੁਤ ਵਾਰ ਬਾਰ-ਬਾਰ ਕਮੈਂਟ ਆਇਆ ਵੀ ਤੁਸੀਂ ਮੇਕਅਪ ਕਰਿਆ ਕਰੋ। ਅੱਜ ਮੈਂ ਤੁਹਾਡੇ ਕਹਿਣ ਤੇ ਮਤਲਬ ਮਤਲਬ ਮੈਂ ਹਲਕਾ ਮਤਲਬ ਮੈਂ ਨਾ ਹੁਣ ਥੋੜ੍ਹਾ ਜਿਹਾ ਮੇਕਅਪ ਨਹੀਂ ਮੈਂ ਕਰਦੀ, ਹਲਕੀ ਹਲਕੀ ਲਿਪਸਟਿਕ ਜ਼ਰੂਰ ਟਰਾਈ ਕਰਦੀ ਹਾਂ, ਪਰ ਉਹਨੂੰ ਵੀ ਮੈਂ ਦੰਦਾਂ ਨਾਲ ਚੂਪ ਦਿੰਦੀ ਹਾਂ, ਖਰਾਬ ਕਰ ਦਿੰਦੀ ਹਾਂ ਜਾਂ ਫਿਰ ਤਾਰ ਦਿੰਦੀ ਹਾਂ ਬਾਅਦ 'ਚ ਲਾ ਕੇ। ਇੱਕ ਤੁਹਾਨੂੰ ਦੱਸਾਂ ਵੀ ਮੇਕਅਪ ਮੈਂ ਕਿਉਂ ਨਹੀਂ ਕਰਦੀ। ਮੇਕਅਪ ਮੈਨੂੰ ਕਰਨਾ ਬਿਲਕੁਲ ਪਸੰਦ ਜਾਂ ਨਹੀਂ ਹੈਗਾ, ਵੀ ਮਤਲਬ ਮੈਨੂੰ ਸ਼ੁਰੂ ਤੋਂ ਹੀ ਨਹੀਂ ਪਸੰਦ। ਇਹ ਨਹੀਂ ਹੈਗਾ ਵੀ ਮੈਂ ਜਾਂ ਅੱਜ ਦਾ ਨਹੀਂ ਪਸੰਦ, ਸਾਲ ਜਾਂ ਦੋ ਸਾਲ ਦਾ, ਮੈਨੂੰ ਸ਼ੁਰੂ ਤੋਂ ਹੀ ਨਹੀਂ ਪਸੰਦ। ਜਿੱਦਾਂ ਮੇਰੇ ਵਿਆਹ ਨੂੰ ਤਕਰੀਬਨ ਬਾਰਾਂ ਤੇਰਾਂ ਸਾਲ ਹੋ ਗਏ, ਮੈਨੂੰ ਜ ਪਹਿਲਾਂ ਵੀ ਬਾਰਾਂ ਤੇਰਾਂ ਸਾਲ ਪਹਿਲਾਂ ਵੀ ਨਹੀਂ, ਵਿਆਹ ਤੋਂ ਪਹਿਲਾਂ ਵੀ ਮੇਕਅਪ ਪਸੰਦ ਨਹੀਂ ਸੀਗਾ, ਹੁਣ ਵੀ ਮੈਨੂੰ ਜਮਾਂ ਵੀ ਪਸੰਦ ਨਹੀਂ ਹੈਗਾ। ਅਤੇ ਜਦ ਕੋਈ ਵਿਆਹ ਸ਼ਾਦੀ ਆਉਂਦਾ, ਕੋਈ ਫੰਕਸ਼ਨ ਆਉਂਦਾ ਹੈ, ਫਿਰ ਮੈਂ ਜ਼ਰੂਰ ਮੇਕਅਪ ਕਰਦੀ ਹਾਂ। ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਮੈਂ ਸਿੰਪਲ ਜਾਂਦੀ ਹਾਂ ਉੱਥੇ, ਫਿਰ ਮੈਂ ਉਸ ਟਾਈਮ ਜ਼ਰੂਰ ਮੇਕਅਪ ਕਰਦੀ ਹਾਂ। ਪਰ ਮੈਨੂੰ ਹੁਣ ਗਰਮੀ ਗਰਮੀ ਹੈ, ਜਿਵੇਂ ਗਰਮੀ ਗਰਮੀ 'ਚ ਮੈਨੂੰ ਬਿਲਕੁਲ ਵੀ ਮੇਕਅਪ ਕਰਨਾ ਪਸੰਦ ਨਹੀਂ ਹੈਗਾ। ਬਸ ਜਾਂ ਕੋਈ ਮੋਇਸਚਰਾਈਜ਼ਰ ਕਰੀਮ ਜਾਂ ਕੁਛ ਵੀ ਇੱਦਾਂ ਲੋਸ਼ਨ, ਬਸ ਇੱਦਾਂ ਹੀ ਫੇਸ 'ਤੇ ਲਾਉਣਾ ਪਸੰਦ ਹੈ। ਜੇ ਮੈਂ ਕਿਸ ਕਿਸੇ ਦੇ ਵੀ ਕਹਿਣ 'ਤੇ ਲਿਪਸਟਿਕ ਯੂਜ਼ ਕਰਦੀ ਵੀ ਹੈ ਤਾਂ ਉਹ ਵੈਸੇ ਹੀ ਮੈਂ ਚੁਣ ਚੁਣ ਕੇ ਦੰਦਾਂ ਨਾਲ ਖਾ ਜਾਂਦੀ ਹਾਂ। ਇਸ ਲਈ ਮੈਨੂੰ ਗਰਮੀ ਗਰਮੀ ਤਾਂ ਹੁਣ ਬਿਲਕੁਲ ਨਾ ਕਿਹੋ ਵੀ ਤੁਸੀਂ ਮੇਕਅਪ ਕਰਿਆ ਕਰੋ। ਬਾਕੀ ਮੇਕਅਪ ਤਾਂ ਮੈਨੂੰ ਗਰਮੀ ਗਰਮੀ ਜਮਾ ਨਹੀਂ ਕਰਨਾ। ਜਦ ਹਾੜ ਸਿਆਲ ਆਊਗਾ, ਥੋੜ੍ਹਾ ਜਿਹਾ ਮੌਸਮ ਠੀਕ ਆਊਗਾ, ਤਿਉਹਾਰ ਜੇ ਆਉਂਦੇ ਨੇ ਨਾ, ਫਿਰ ਜ਼ਰੂਰ ਟੋਕ ਦਿਆ ਕਰੋ ਵੀ ਮੈਨੂੰ ਮੇਕਅਪ ਤੁਸੀਂ ਕਰਿਆ ਕਰੋ, ਫਿਰ ਮੈਂ ਕਹਿਣ 'ਤੇ ਕਰ ਵੀ ਲਿਆ ਕਰੂੰਗੀ। ਕਿਉਂਕਿ ਹੁਣ ਮੈਂ ਮੈਨੂੰ ਮੇ ਸੱਚੀ ਦੱਸਾਂ, ਘਰ ਮੈਨੂੰ ਜ਼ਿਆਦਾਤਰ ਮੇਕਅਪ ਪਸੰਦ ਨਹੀਂ, ਗੁਰਦੁਆਰੇ 'ਚ ਤਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਅਤੇ ਹੋਰ ਕਈਆਂ ਦੇ ਕਮੈਂਟ ਮੈਨੇ ਮੇਰੇ ਯਾਦ ਨਹੀਂ ਆ ਰਹੇ ਵੀ ਕੌਣ, ਮਤਲਬ ਟੋਟਲੀ ਬਸ ਕਿਸੇ ਦਾ ਕੋਈ ਜ਼ਿਆਦਾਤਰ ਸਵਾਲ ਜਵਾਬ ਕੋਈ ਹੁੰਦਾ ਵੀ ਨਹੀਂ ਹੈਗਾ। ਜੇ ਕਿਸੇ ਦਾ ਹੁੰਦਾ ਵੀ ਤਾਂ ਮੈਂ ਜਵਾਬ ਕਮੈਂਟ 'ਚ ਦੇ ਦਿੰਦੀ ਹੁੰਦੀ ਹਾਂ। ਅਤੇ ਬਾਕੀ ਸਾਰਿਆਂ ਦੇ ਮਤਲਬ ਸਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ, ਇੰਨਾ ਪਿਆਰ ਕਰਦੇ ਨਾ, ਬਸ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ। ਦੀਦੀ ਤੁਹਾਡਾ ਸੁਭਾਅ ਬਹੁਤ ਨਾਈਸ ਹੈ, ਤੁਹਾਡੀ ਫੈਮਿਲੀ ਦਾ ਵੀ ਬਹੁਤ ਵਧੀਆ ਹੈ ਨਾ। ਮਤਲਬ ਮੇਰੇ ਨੇਚਰ ਨੂੰ ਸਾਰੇ ਬਹੁਤ ਜ਼ਿਆਦਾ ਪਸੰਦ ਕਰਨ ਲੱਗੇ। ਜਿਵੇਂ ਜਿਵੇਂ ਤੁਹਾਨੂੰ ਮੈਂ ਦਿਖਦੀ ਹਾਂ ਬਸ ਮੈਂ ਐਵੇਂ ਹੀ ਆ, ਬਸ ਮੇਰਾ ਸੁਭਾਅ ਆਹੀ ਆ ਬਸ। ਮਤਲਬ ਮੈਂ ਸੁਣ ਸੁਣ ਕੇ ਇੰਨਾ ਜ਼ਿਆਦਾ ਕਮੈਂਟ ਪੜ੍ਹਦੀ ਹੁੰਦੀ ਹਾਂ ਨਾ, ਹੁਣ ਤਾਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਸੱਚੀ। ਹੁਣ ਕਿਸੇ ਦੀ ਮਤਲਬ ਕੋਈ ਜੇ ਕੋਈ ਇੱਕ ਅੱਧਾ ਕਮੈਂਟ, ਵੈਸੇ ਤਾਂ ਇੱਕ ਅੱਧਾ ਕੋਈ ਵੀ ਨਹੀਂ ਆਉਂਦਾ, ਸਾਰੇ ਟੋਟਲੀ ਜਿੰਨੇ ਵੀ ਕਮੈਂਟ ਆਉਂਦੇ ਆ ਬਹੁਤ ਜ਼ਿਆਦਾ ਵਧੀਆ ਆਉਂਦੇ ਆ। ਇਸ ਲਈ ਸਾਰਿਆਂ ਦਾ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ। ਇੱਦਾਂ ਹੀ ਪਿਆਰ ਦਿੰਦੇ ਰਹੋ, ਇੱਦਾਂ ਹੀ ਕਰਦੇ ਰਹੋ। ਜੋ ਵੀ ਹੈਗੇ ਆ ਆਪਾਂ ਤੁਹਾਨੂੰ ਉਵੇਂ ਹੀ ਕੈਮਰੇ 'ਤੇ ਹੀ ਦਿਖਾਵਾਂਗੇ, ਸਾਰਾ ਸੱਚ ਦਿਖਾਵਾਂਗੇ। ਬਸ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਜਿੱਦਾਂ ਸਾਡੇ ਨਾਲ ਬਣੇ ਹੋਏ ਇੱਦਾਂ ਹੀ ਬਣੇ ਰਹੋ। ਅਤੇ ਹੁਣ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਅਤੇ ਅੱਗੇ ਅੱਗੇ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਨੂੰ ਜ਼ਰੂਰ ਪਸੰਦ ਆਉਣ ਆਉਣਗੀਆਂ। ਅਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਇੱਦਾਂ ਹੀ ਜਿਵੇਂ ਕਮੈਂਟ ਹੁਣ ਵਧੀਆ ਵਧੀਆ ਕਰਦੇ ਹੋ, ਇੱਦਾਂ ਹੀ ਕਰਦੇ ਰਹੋ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਹੀ ਸਾਰਾ ਦਿਨ ਸਾਡਾ ਬਹੁਤ ਜ਼ਿਆਦਾ ਵਧੀਆ ਲੰਘਦਾ ਏ। ਅਸੀਂ ਤੁਹਾਡੇ ਕਮੈਂਟ ਦੂਜਿਆਂ ਨੂੰ ਵੀ ਪੜ੍ਹ ਪੜ੍ਹ ਕੇ ਸੁਣਾਉਂਦੇ ਹਾਂ ਵੀ ਹਾਂ ਵੀ ਤੁਸੀਂ ਸਾਨੂੰ ਕਿੰਨਾ ਪਸੰਦ ਕਰਦੇ ਹੋ, ਜੇ ਜੇ ਹੈਗੇ ਹਾਂ ਅਸੀਂ ਤਾਂ ਤੁਸੀਂ ਸਾਨੂੰ ਪਹਿਚਾਣਦੇ ਹੋ ਐਵੇਂ। ਇਸ ਲਈ ਸਾਰਿਆਂ ਦਾ ਦਿਲ ਤੋਂ ਬਹੁਤ ਧੰਨਵਾਦ। ਹੁਣ ਮਿਲਾਂਗੇ ਤੁਹਾਨੂੰ ਆਪਣੀ ਅਗਲੀ ਵੀਡੀਓ 'ਚ।